ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਨਿਊ ਵਲੌਗ। ਤਾਂ ਅੱਜ ਅਸੀਂ ਜਾ ਰਹੇ ਹਾਂ ਜੀ ਗੋਪਾਲ ਸਵੀਟ। ਤਾਂ ਆਓ ਚੱਲਦੇ ਹਾਂ ਗੋਪਾਲ ਸਵੀਟ। ਤਾਂ ਹਾਂਜੀ, ਫਾਈਨਲੀ ਅਸੀਂ ਗੋਪਾਲ ਸਵੀਟ ਪਹੁੰਚ ਗਏ ਹਾਂ ਅਤੇ ਸਾਡੀ ਫੈਮਿਲੀ ਵੀ ਗੋਪਾਲ ਸਵੀਟ ਵਿਖੇ ਪਹੁੰਚ ਗਈ ਹੈ ਜੀ। ਅਸੀਂ ਖੜ੍ਹੇ ਹਾਂ ਗੋਪਾਲ ਸਵੀਟ ਦੇ ਬਾਹਰ, ਤਾਂ ਆਓ ਚੱਲਦੇ ਹਾਂ ਜੀ ਅੰਦਰ। ਤਾਂ ਹਾਂਜੀ, ਫਾਈਨਲੀ ਅਸੀਂ ਗੋਪਾਲ ਸਵੀਟ ਵਿਖੇ ਪਹੁੰਚ ਗਏ ਹਾਂ ਜੀ ਅਤੇ ਫੈਮਿਲੀ ਸਾਡੀ ਬਹੁਤ ਖੁਸ਼ ਹੈ ਅਤੇ ਪੂਰਾ ਅਸੀਂ ਆਨੰਦ ਮਾਣ ਰਹੇ ਹਾਂ। ਤਾਂ ਹੁਣ ਅਸੀਂ ਖਾਣ ਲਈ ਕੁਝ ਕਰਾਂਗੇ ਜੀ ਆਰਡਰ।
ਹਾਂਜੀ, ਡਿਸਕਸ਼ਨ ਕਰਨ ਤੋਂ ਬਾਅਦ ਸੁਖਮਨ ਕਹਿੰਦੀ ਹੈ ਜੀ ਆਪਾਂ ਖਾਣੇ ਆ ਛੋਲੇ ਭਟੂਰੇ ਅਤੇ ਅੰਮ੍ਰਿਤਸਰੀ ਕੁਲਚੇ। ਤਾਂ ਆਪਾਂ ਜੀ ਬਿਲਿੰਗ ਕਰਾ ਕੇ ਆਪਾਂ ਬਿੱਲ ਆਪਾਂ ਉਹਨਾਂ ਨੂੰ ਦੇ ਦਿੱਤਾ ਅਤੇ ਉਹਨਾਂ ਨੇ ਸਾਨੂੰ ਦੇ ਦਿੱਤਾ ਜੀ ਟੋਕਨ। ਆਹ ਟੋਕਨ ਦਿੱਤਾ ਜੀ, ਜਿਹੜਾ ਕਿ ਜਦੋਂ ਸਾਡਾ ਔਡਰ ਲੱਗ ਜਾਏਗਾ ਤਾਂ ਇਹ ਆਪਣੇ ਆਪ ਵਾਈਬ੍ਰੇਟ ਅਤੇ ਬਲਿੰਕ ਕਰਨ ਲੱਗ ਜਾਏਗਾ।
ਤਾਂ ਹਾਂਜੀ, ਫਾਈਨਲੀ ਆਰਡਰ ਸਾਡਾ ਬਣ ਕੇ ਰੈਡੀ ਹੋ ਕੇ ਟੇਬਲ 'ਤੇ ਆ ਚੁੱਕਿਆ ਜੀ। ਤਾਂ ਅਸੀਂ ਖਾਣ ਲਈ ਬਿਲਕੁਲ ਤਿਆਰ ਹਾਂ ਜੀ। ਤਾਂ ਆਓ ਕਰਦੇ ਹਾਂ ਸ਼ੁਰੂਆਤ। ਤਾਂ ਹਾਂਜੀ, ਸੁਖਮਨ ਕਹਿੰਦੀ ਹੈ ਜੀ ਮੈਨੂੰ ਵੀ ਦਿਓ ਜੀ, ਕਹਿੰਦੀ ਭੁੱਖ ਬਹੁਤ ਲੱਗੀ ਹੈ, ਮੈਂ ਵੀ ਖਾਵਾਂਗੀ ਛੋਲੇ ਭਟੂਰੇ। ਤਾਂ ਉਹਦੇ ਮੰਮਾ ਵੇਖੋ ਜੀ ਛੋਲੇ ਭਟੂਰੇ ਖਵਾ ਰਹੇ ਨੇ ਜੀ। ਲਓ ਜੀ, ਮੈਨੂੰ ਖਵਾ ਦਿੱਤਾ, ਸੁਖਮਨ ਵੀ ਪੂਰਾ ਆਪਣਾ ਰੌਲਾ ਪਾ ਰਹੀ ਹੈ ਜੀ। ਤਾਂ ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਤੁਹਾ ਤੁਹਾਨੂੰ ਸਾਡੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।